ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ Lakhwinder dairyfarm ਖਿਆਲਾ ਨਾਲ। ਅੱਜ ਦੀ ਜੋ ਵੀਡੀਓ ਹੈ ਆਪਣੇ ਹੀ farm ਤੋਂ ਹੈ। ਅੱਜ ਆਪਾਂ ਗੱਲ ਕਰਦੇ ਹਾਂ ਸਾਫ ਸਫਾਈ ਦੀ। ਸਾਫ ਸਫਾਈ ਕਿੰਨੀ ਕੁ ਜ਼ਰੂਰੀ ਹੈ? ਚੰਗੀ ਖੁਰਾਕ ਦੇ ਨਾਲ ਸਾਫ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਪਸ਼ੂਆਂ ਨੂੰ ਨਵ੍ਹਾਉਣ ਧਵਾਉਣ ਦਾ, ਦੂਜਾ ਨੰਬਰ ਪਸ਼ੂਆਂ ਦੀ ਜਗ੍ਹਾ, ਫਰਸ਼ਾਂ ਵਗੈਰਾ ਚੰਗੀ ਤਰ੍ਹਾਂ ਧੋ ਕੇ ਰੱਖੋ। ਫਰਸ਼ਾਂ ਵਗੈਰਾ ਧੋਣ ਦੇ ਨਾਲ ਨਾ ਕਈ ਬਿਮਾਰੀਆਂ ਤੋਂ ਆਪਣੇ ਪਸ਼ੂ ਨੇ ਜਿਹੜੇ ਬਚ ਰਹਿੰਦੇ ਨੇ। ਸਾਫ ਸਫਾਈ ਨਾਲ ਥਣਾਂ ਦੀ ਮੈਸਟਾਈਟਸ ਨਹੀਂ ਆਉਂਦੀ, ਹੋਰ ਛੋਟੀਆਂ ਮੋਟੀਆਂ ਦਿੱਕਤਾਂ ਨਹੀਂ ਆਉਂਦੀਆਂ। ਦੂਜੀ ਗੱਲ, ਆਪਣੇ ਪਸ਼ੂ ਆਰਾਮ ਨਾਲ ਬਹਿੰਦੇ ਨੇ ਜੇ ਜਗ੍ਹਾ ਸਾਫ਼ ਹੋਊਗੀ। ਇੱਕ ਤੁਸੀਂ ਧਿਆਨ ਰੱਖਣਾ ਹੈ, ਜਦੋਂ ਆਪਾਂ ਪਸ਼ੂ ਨਵ੍ਹਾਉਂਦੇ ਹਾਂ ਉਹਨਾਂ ਦੇ ਖੁਰਾਂ 'ਚੋਂ, ਸਿੰਗਾਂ 'ਚੋਂ ਚੰਗੀ ਤਰ੍ਹਾਂ ਸਾਫ਼ ਕਰ ਦਿਓ। ਕਈ ਵਾਰੀ ਨਾ ਆਪਾਂ ਉੱਪਰੋਂ ਨਵ੍ਹਾ ਦਿੰਦੇ ਹਾਂ, ਪਰ ਸਿੰਗਾਂ ਦੀਆਂ ਜੜ੍ਹਾਂ 'ਚ, ਖੁਰਾਂ 'ਚ ਪਸ਼ੂਆਂ ਦੇ ਗੋਹਾ ਲੱਗਿਆ ਰਹਿ ਜਾਂਦਾ, ਜਿਹਦੇ ਨਾਲ ਪਸ਼ੂ ਸਾਰਾ ਸਾਰਾ ਦਿਨ ਖੁਰ ਝਾੜੀ ਜਾਂਦੇ ਆ ਜਾਂ ਸਿੰਗ ਆਪਣੇ ਖੁਰਲੀਆਂ ਦੇ ਨਾਲ ਮਾਰੀ ਜਾਂਦੇ। ਕਈ ਵਾਰੀ ਕੀ ਹੁੰਦਾ, ਸਿੰਗਾਂ ਦੀਆਂ ਜੜ੍ਹਾਂ 'ਚ ਚਿੱਚੜੀਆਂ ਲੱਗ ਜਾਂਦੀਆਂ, ਖੁਰਾਂ 'ਚ ਚਿੱਚੜੀਆਂ ਚਮਜੂਆਂ ਲੱਗ ਜਾਂਦੀਆਂ। ਤਾਂ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਿਆ ਕਰੋ। ਇਹ ਚੀਜ਼ਾਂ ਵੀ ਪਸ਼ੂਆਂ ਦਾ ਜਿਹੜਾ ਦੁੱਧ ਹੈ ਉਹ ਘਟਾਉਂਦੀਆਂ ਨੇ, ਕਿਉਂ ਪਸ਼ੂ ਸਾਰਾ ਦਿਨ ਸਟ੍ਰੈਸ 'ਚ ਰਹਿੰਦਾ। ਜਦੋਂ ਸਟ੍ਰੈਸ 'ਚ ਰਹੂਗਾ ਪਸ਼ੂ ਦਾ ਦੁੱਧ ਤਾਂ ਆਟੋਮੈਟਿਕ ਹੀ ਘਟੂਗਾ। ਤਾਂ ਤੁਸੀਂ ਧਿਆਨ ਰੱਖਣਾ ਵੀ ਹਫ਼ਤੇ 'ਚ ਇੱਕ ਦਿਨ ਤਾਂ ਤੁਸੀਂ ਪਸ਼ੂਆਂ ਦੇ ਚੰਗੀ ਤਰ੍ਹਾਂ ਤੇਲ ਲਾਉਣਾ। ਸਿੰਗਾਂ 'ਤੇ ਤੇਲ ਲਾ ਦਿਓ, ਪਿੰਡੇ 'ਤੇ ਤੇਲ ਲਾ ਦਿਓ, ਸਿੰਗਾਂ ਦੀਆਂ ਜੜ੍ਹਾਂ 'ਚ, ਖੁਰਾਂ 'ਤੇ, ਤਾਂ ਕਿ ਉਹਨੂੰ ਵੀ ਕੋਈ ਤਕਲੀਫ ਨਾ ਹੋਵੇ, ਪਸ਼ੂ ਖੁਰਕੇ ਨਾ। ਜਦੋਂ ਤੇਲ ਲੱਗਿਆ ਹੋਊ ਚੰਗੀ ਤਰ੍ਹਾਂ, ਉਹ ਮਾਲਿਸ਼ ਹੋ ਜਾਂਦੀ ਆਪਣੇ ਵਾਲੀ ਗੱਲ ਹੈ, ਤਾਂ ਖੁਰਕ ਨਹੀਂ ਉੱਠਦੀ। ਜਦੋਂ ਖੁਰਕ ਨਹੀਂ ਉੱਠਦੀ, ਪਸ਼ੂ ਆਰਾਮ ਨਾਲ ਬੈਠਾ ਰਹਿੰਦਾ। ਤਾਂ ਤੁਸੀਂ ਧਿਆਨ ਰੱਖਣਾ, ਹਫ਼ਤੇ 'ਚ ਇੱਕ ਦਿਨ ਤਾਂ ਲਾਜ਼ਮੀ ਤੇਲ ਲਾਉਣਾ ਸਿੰਗਾਂ 'ਤੇ, ਸਿੰਗਾਂ ਦੀਆਂ ਜੜ੍ਹਾਂ 'ਚ, ਪਸ਼ੂ ਦੇ ਪਿੰਡੇ 'ਤੇ। ਇੱਕ ਤਾਂ ਪਸ਼ੂ ਨੂੰ ਖੁਰਕ ਤੋਂ ਰਾਹਤ ਮਿਲਦੀ ਹੈ, ਦੂਜਾ ਤੁਹਾਡਾ ਪਸ਼ੂ ਸੋਹਣਾ ਲੱਗੂਗਾ, ਸੋਹਣਾ ਲੱਗਦਾ ਪਸ਼ੂ ਖੜਿਆ ਸੋਹਣਾ ਲੱਗੂਗਾ ਘਰੇ, ਖੁਰਕ ਨਹੀਂ ਹੁੰਦੀ। ਤਾਂ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਚੰਗੀ ਖੁਰਾਕ ਦੇ ਨਾਲ ਨਾਲ ਸਾਫ਼ ਸਫਾਈ ਬਹੁਤ ਜ਼ਰੂਰੀ ਹੈ। ਸਾਫ਼ ਸਫਾਈ ਰੱਖਿਆ ਕਰੋ ਵਧੀਆ, ਪਸ਼ੂਆਂ ਥੱਲੇ ਚਿੱਕੜ ਨਾ ਹੋਣ ਦਿਆ ਕਰੋ, ਗੋਹਾ ਗੂਹਾ ਨਾਲ ਦੀ ਨਾਲ ਹਟਾ ਕੇ ਰੱਖਿਆ ਕਰੋ, ਸੋਹਣਾ ਲੱਗਦਾ। ਖੁਰਲੀਆਂ ਦੀ ਸਾਫ਼ ਸਫਾਈ ਰੱਖਿਆ ਕਰੋ। ਜੇ ਖੁਰਲੀਆਂ ਦੀ ਸਾਫ਼ ਸਫਾਈ ਕਰਨ ਨਾਲ ਜੀਅ ਨਹੀਂ ਪੈਦਾ ਹੁੰਦੇ। ਕਈ ਵਾਰੀ ਦੇਖਿਆ ਤੂੜੀ ਪਈ ਰਹਿੰਦੀ ਹੈ, ਤੂੜੀ 'ਚ ਪਾਣੀ ਵਗੈਰਾ ਲੱਗ ਜਾਂਦਾ, ਉਹਦੇ ਨਾਲ ਖੁਰਲੀਆਂ 'ਚ ਜੀਅ ਬਣ ਜਾਂਦੇ ਨੇ। ਤਾਂ ਤੁਸੀਂ ਧਿਆਨ ਰੱਖਣਾ ਵੀ ਸਾਫ਼ ਸਫਾਈ ਵੱਧ ਤੋਂ ਵੱਧ ਕਰਕੇ ਰੱਖੀਏ ਆਪਾਂ, ਤਾਂ ਕਿ ਆਪਣੇ ਪਸ਼ੂ ਵਧੀਆ ਦੁੱਧ ਦੇਣ ਅਤੇ ਆਰਾਮ ਮਹਿਸੂਸ ਕਰਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।